ਹੈਲੋ ਮਿੱਤਰੋ, ਕੀ ਹਾਲ ਚਾਲ ਤੁਹਾਡਾ? I hope ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਮਿੱਤਰੋ, ਆਪਾਂ ਵੀ ਪੂਰੇ ਠੀਕ ਠਾਕ। ਤੇ ਅੱਜ ਆਪਾਂ ਚੱਲਦੇ ਹਾਂ ਖੇਤ, ਉੱਥੇ ਤੁਹਾਨੂੰ ਵਿਖਾਉਣੇ ਕਣਕ ਕੁਣਕ ਉੱਗਰੀ ਆ, ਨਾਲੇ ਸਰੋਂ, ਤੇ ਨਾਲੇ ਇੱਥੇ ਵੇਖਦੇ ਹਾਂ ਜਮੀ ਜੁਮੀ ਦਾ ਕੀ ਹਾਲ ਚਾਲ ਆ, ਕਦੋਂ ਵੱਢ ਲਾਈਏ ਇਹਨੂੰ ਕਦੋਂ ਨਾ। ਆਜੋ ਤੁਹਾਨੂੰ ਵਿਖਾਉਣੇ ਆ ਫਿਰ। ਤੇ ਮਿੱਤਰੋ ਦੇਖੋ ਫਿਰ, ਇਹਨੂੰ ਆਪਾਂ ਉਦਣ ਪਾਣੀ ਲਾਇਆ ਸੀ ਉਸ ਹਿਸਾਬ ਨਾਲ ਤੇ ਰੇਹ ਰੂ ਪਾਈ ਸੀ ਤੇ ਵਾਹਵਾ ਹੋ ਗਈ ਆਪਣੀ ਇਹ ਵੀ, ਨਾਲੇ ਸਾਗ ਹੋ ਗਿਆ ਇਹ 'ਚ, ਆਪਾਂ ਤਾਂ ਦੋ ਵਾਰੀ ਧਰ ਕੇ ਖਾ ਵੀ ਲਿਆ। ਤੇ ਦੇਖੋ ਫਿਰ ਆਹ ਪੱਠੇ ਤਾਂ ਆਪਣੇ ਹੋ ਗਏ, ਉਧਰਲੇ ਵੀ ਪਾਸੇ ਜਿਹੜੇ ਉਧਰ ਬੀਜੇ ਵੀ ਆਪਣੇ, ਉਹ 'ਚ ਇਕੱਲਾ ਘਾਹ ਉੱਗਰਿਆ, ਜਮੀ ਉੱਗਰੀ ਨਹੀਂ, ਪਤਾ ਨਹੀਂ ਕੀ ਚੱਕਰ ਆ, ਨਾ ਹੀ ਆਲੂ ਹੋਏ ਉਹ 'ਚ। ਆਜੋ ਤੁਹਾਨੂੰ ਵਿਖਾਉਣੇ ਆ ਓਏ। ਨਾ ਪਰਲੀ ਵੱਟ ਤੇ ਆਲੂ ਲਾਈ ਸੀ, ਉਹ 'ਚ ਆਲੂ ਵੀ ਨਹੀਂ ਹੋਏ ਤੇ ਜਮੀ ਵੀ ਨਹੀਂ ਹੋਈ। ਆਹ ਦੇਖੋ, ਇਕੱਲਾ ਘਾਹ ਹੋਇਆ, ਜਮੀ ਤਾਂ ਹੋਈ ਨਹੀਂ ਆਪਣੀ, ਸਾਰੇ ਕਿਆਰੇ 'ਚ ਨਹੀਂ ਹੋਈ ਜਮੀ, ਘਾਹ ਵਾਧੂ ਹੋਇਆ ਖੜਾ। ਤੇ ਆਲੂ ਲਾਏ ਸੀ ਆਪਾਂ, ਉਹ ਉੱਥੋਂ ਲੈ ਕੇ ਆਏ ਲਾਏ ਸੀ ਆਲੂ, ਸੌਰੀ ਉਧਰ ਤਾਂ ਲਾਈਆਂ ਸੀ ਮੂਲੀਆਂ, ਇੱਥੋਂ ਲੈ ਕੇ ਲਾਏ ਸੀ ਆਲੂ ਆਇਆਂ ਨੂੰ। ਤੇ ਵਿਖਾਉਣੇ ਤੁਹਾਨੂੰ, ਆਜੋ ਅੱਗੇ। ਆਹ ਦੇਖੋ, ਆਲੂ ਆਪਣੇ ਹੋਏ ਹੀ ਨਹੀਂ, ਵੱਟ ਦਿੱਤੇ, ਪਤਾ ਨਹੀਂ ਕੀ ਚੱਕਰ ਆ, ਆਪਣੇ ਤਾਂ ਆਲੂ ਹੋਏ ਨਹੀਂ ਐਤਕੀ। ਅੱਗੇ ਆਪਣੇ ਆਲੂ ਬਹੁਤ ਹੋ ਜਾਂਦੇ ਹੁੰਦੇ, ਪਰ ਐਤਕੀ ਨਹੀਂ ਹੋਏ। ਜਾਂ ਤਾਂ ਇੱਧਰਲੇ ਪਾਸੇ ਵੀ ਤੇ ਉੱਧਰਲੇ ਪਾਸੇ ਆਪਾਂ ਪਾਣੀ ਜ਼ਿਆਦਾ ਲੱਗ ਗਿਆ ਵੀ ਤਾਂ ਦੀ ਸਲਾਬ ਚੜ੍ਹ ਗਈ ਤਾਂ ਹੋ ਗਿਆ। ਊਂ ਆਲੂ ਮਾੜੇ ਮਾੜੇ ਵੀ ਨਹੀਂ ਨਿਕਲੇ, ਵੀ ਕਹਿ ਦਈਏ ਵੀ ਮਾੜੇ ਮਾੜੇ ਨਿਕਲੇ ਆ, ਜਮਾਂ ਹੀ ਨਹੀਂ ਨਿਕਲੇ ਆਲੂ, ਸਾਰੀ ਵੱਟ ਦਿੱਤੇ, ਜਾਂ ਵੱਟ ਬਾਹਲੀ ਕਰੜੀ ਹੋ ਗਈ, ਇਹੋ ਜਿਹਾ ਕੁਛ ਹੀ ਹੋਇਆ ਫਿਰ। ਤੇ ਇੱਧਰ ਆਏ ਨਾਲ ਨਾਲ ਵੀ ਲਾਏ ਸੀ, ਉੱਥੇ ਵੀ ਵੇਹਣੇ ਕੀ ਪਤਾ ਹੋਏ ਹੋਣ ਉੱਥੇ, ਕਿਉਂਕਿ ਉੱਧਰ ਆਪਾਂ ਪਾਣੀ ਘੱਟ ਵਾੜਿਆ ਸੀ, ਇੱਧਰ ਬਾਹਲਾ ਲੱਗ ਗਿਆ ਪਾਣੀ ਇੱਧਰ, ਫਿਰ ਇੱਧਰ ਨੂੰ ਪਾਸੇ ਨਾਲ ਤਾਂ ਚੜ੍ਹ ਗਿਆ। ਇੱਕ ਆਪਾਂ ਕਿਆਰੀ 'ਚ ਵੀ ਛੱਡਤਾ ਵੀ ਇੱਧਰੋਂ ਤਾਂ ਸਲਾਬ ਚੜ੍ਹ ਜੂਗੀ, ਆਪਾਂ ਨੂੰ ਪਹਿਲਾਂ ਪਤਾ ਨਹੀਂ ਸੀ, ਪਰ ਫਿਰ ਉਹ ਤੇ ਇੱਧਰ ਵੀ ਘੱਟ ਗਿਆ ਪਾਣੀ, ਕਿਉਂਕਿ ਇੱਧਰਲਾ ਪਾਸਾ ਉੱਚਾ ਸੀਗਾ, ਉੱਧਰੋਂ ਐਂ ਪਾਣੀ ਬਾਹਲਾ ਆਇਆ, ਇੱਧਰ ਘੱਟ ਗਿਆ। ਤੇ ਇੱਧਰ ਖਾਲੀ ਦੇ ਵਿੱਚ ਵੀ ਪਹਿਲਾਂ ਆਪਾਂ ਘਾਹ ਦਾ ਛਿੱਟਾ ਦੇਤਾ ਸੀ, ਫੇਰ ਆਪਾਂ ਇੱਥੇ ਵੱਟ ਪਾਈ ਆ, ਤਾਂ ਕਰਕੇ ਆ ਦੇਖੋ ਘਾਹ ਥੋੜ੍ਹਾ ਥੋੜ੍ਹਾ ਖਾਲੀ 'ਚ ਵੀ ਹੋਇਆ ਖੜਾ, ਪਰ ਇੱਥੇ ਵੀ ਆਲੂ ਨਹੀਂ ਹੋਏ। ਕੀ ਪਤਾ ਕੀ ਚੱਕਰ ਪੈ ਗਿਆ ਆਪਣੇ ਆਲੂਆਂ ਨੂੰ, ਜਾਂ ਆਲੂ ਨਹੀਂ ਸਹੀ ਸੀ ਤੇ ਜਾਂ ਫਿਰ ਪਾਣੀ ਜ਼ਿਆਦਾ ਲੱਗ ਗਿਆ। ਆਹ ਦੇਖੋ ਆਲੂ ਤਾਂ ਆਪ ਆਪਣਾ ਵਾਹਣ ਚ ਰੁਲਿਆ ਫਿਰਦਾ, ਦੇਖੋ ਭੋਰਾ ਵੀ ਨਹੀਂ ਫੁੱਟਿਆ ਇਹ ਤਾਂ, ਐਂ ਕਰਕੇ ਲੱਗਿਆ ਵੀ ਸੀਗਾ, ਉੱਤੋਂ ਮਾੜੇ ਮਾੜੇ ਤੁੰਕੇ ਕੱਢੇ ਆ। ਜਾਂ ਤਾਂ ਹੋ ਸਕਦਾ ਫਿਰ ਕੋਈ ਟਾਈਮ ਠਹਿਰ ਕੇ ਹੋਣਗੇ। ਆਪਣੇ 5-6 ਦਿਨ ਹੋ ਗਏ ਲਾਏ ਤੋਂ ਐਸੇ ਤਾਂ ਆਲੂ, ਪਰ ਹੋਏ ਨਹੀਂ। ਤੇ ਆਸੇ ਪਾਸੇ ਆਪਣੇ ਤਾਂ ਮਿੱਤਰੋ ਸਾਰਿਆਂ ਦੇ ਕਣਕਾਂ ਬੀਜੀਆਂ ਗਈਆਂ, ਕਈਆਂ ਦੇ ਤਾਂ ਉੱਗਰੀਆਂ ਵੀ ਆਉਂਦੀਆਂ ਸਾਹਮਣੇ ਹਰੀਆਂ ਹਰੀਆਂ। ਤੇ ਆਪਣੀ ਵੀ ਵੇਹਣੇ ਵੈਸੇ ਤਾਂ ਉੱਗਰਿਆ ਹੀ ਸੀ, ਆਹ ਵਾਲੀ ਤਾਂ ਹਜੇ ਨਹੀਂ ਉੱਗਰੀ, 3-4 ਦਿਨ ਹੀ ਹੋਏ ਆ ਹਜੇ ਬੀਜੀ ਨੂੰ। ਆਜੋ ਚੱਲਦੇ ਹਾਂ ਖੇਤ। ਤੇ ਮਿੱਤਰੋ ਆ ਗਏ ਆਪਾਂ ਖੇਤ, ਵਾਹ ਜੀ ਵਾਹ। ਤੇ ਹੁਣ ਵੇਹਣੇ ਆਪਾਂ ਇੱਥੋਂ ਵੀ ਕਣਕ ਉੱਗਰੀ ਆਪਣੀ ਜਾਂ ਨਹੀਂ। ਤੇ ਬਾਕੀ ਉਹ ਬੂਟੇ ਬਾਟੇ ਵੀ ਵੇਹਣੇ, ਉਹ ਅੱਗੇ ਨੂੰ ਗਰੋਥ ਕੀਤੀ ਉਹਨਾਂ ਨੇ। ਸਬਜ਼ੀਆਂ ਵੀ ਵੇਖ ਕੇ ਆਉਣਾ ਆਪਾਂ ਕੱਸੀ ਤੇ। ਆਜੋ ਚੱਲਦੇ ਹਾਂ।
ਤੇ ਮਿੱਤਰੋ, ਆਪਣੀ ਕਣਕ ਉੱਗਰੀ ਵੀ ਹੈ, ਦੇਖੋ, ਆਹ ਦੇਖੋ, ਆਪਣੀ ਉੱਗਰ ਆਈ ਕਣਕ। 8-9 ਦਿਨ ਹੋ ਗਏ ਬੀਜੀ ਨੂੰ, ਉੱਗਰ ਆਈ। ਜਿਵੇਂ ਕਿ ਸਾਰੀ ਕਣਕ ਹੀ ਉੱਗਰੀ ਹੈ ਵੈਸੇ, ਕੋਈ ਆਪਣਾ ਪੋਰ ਬੰਦ ਨਹੀਂ ਨਾ ਹੋਇਆ ਸੀ, ਤਾਂ ਕਰਕੇ ਸਾਰੀ ਉੱਗਰੀ ਹੈ ਵੈਸੇ ਤਾਂ। ਆਹ ਦੇਖੋ, ਹਰੀ ਹਰੀ। ਉਧਰਲੇ ਪਾਸੇ ਨੂੰ ਚੱਲਦੇ ਆ, ਉਧਰ ਵੇਹਨੇ ਆ ਵੀ ਉੱਗਰੀ ਆ ਜਾਂ ਨਹੀਂ। ਆਪਣੇ ਬੂਟੇ ਵੀ ਵੇਖ ਲਈਏ ਕੀ ਹਾਲ ਚਾਲ ਹੈ ਇਹਨਾਂ ਦੇ ਬੂਟਿਆਂ ਦਾ। ਆਹ ਆ ਗਿਆ ਨਾਰਾਂ ਦਾ ਬੂਟਾ ਪਹਿਲਾਂ ਦਾ। ਤੇ ਇਹਦੇ ਤਾਂ ਮਿੱਤਰੋ ਜਦੋਂ ਇਹਨੂੰ ਲਵਾਇਆ ਸੀ ਆਪਾਂ, ਪੰਜ ਕੁ ਪੱਤੇ ਸੀ ਇਹਦੇ, ਬਾਹਲੇ ਨਹੀਂ ਸੀਗੇ। ਤੇ ਆਹ ਤਾਂ ਸਾਰੇ ਪੱਤੇ ਹੁਣ ਇਹਨੇ ਨਵੇਂ ਕੱਢੇ ਆ ਤਾਜ਼ਾ। ਉਹ ਤਾਂ ਬਸ ਇੱਥੋਂ ਕੁ ਤੱਕ ਹੀ ਸੀਗਾ, ਐਂ ਕਰਕੇ ਇੱਥੋਂ ਆ, ਇੱਥੋਂ ਐਂ ਤਿੰਨ ਡਾਲੀਆਂ ਛੋਟੀਆਂ ਛੋਟੀਆਂ ਸੀਗੀਆਂ, ਪੰਜ ਕੁ ਪੱਤੇ ਸੀ। ਤੇ ਆਹ ਨਾਰਾਂ ਦੇ ਨਿੰਬੂ ਪਤਾ ਨਹੀਂ ਉਹਨਾਂ ਨੇ ਨਾਲ ਲੱਗਿਆ ਦਿੱਤਾ ਸੀਗਾ ਇੱਕ ਨਿੰਬੂ, ਤੇ ਉਹ ਉਦੋਂ ਬਾਅਦ ਤਾਂ ਵਧਿਆ ਹੀ ਨਹੀਂ, ਇੱਕ ਨਿੰਬੂ ਨਾਲ ਲੱਗਿਆ ਹੀ ਰਹਿ ਗਿਆ ਬਸ। ਤੇ ਆ ਮਿੱਤਰੋ ਚੀਕੂ ਤੇ ਆਪਣੇ ਅੰਬ ਨਹੀਂ ਚੱਲ ਰਹੇ। ਆਹ ਦੇਖੋ, ਆਹ ਚੀਕੂ ਦਾ ਇਸ ਤਰ੍ਹਾਂ ਹੋਈ ਜਾਂਦਾ ਤੇ ਨਾਲੇ ਉੱਤੋਂ ਸੁੱਕਿਆ ਪਿਆ। ਦੇਖੋ, ਥੱਲੇ ਵਾਲੇ ਪੱਤੇ ਹਰੇ ਰਹਿ ਗਏ, ਉੱਤੋਂ ਸੁੱਕਿਆ ਪਿਆ। ਨਾ ਹੀ ਆਪਣਾ ਅੰਬ ਚੱਲਦਾ, ਇਹ ਵੀ ਸੁੱਕਿਆ ਪਿਆ, ਪੱਤੇ ਸੁੱਕੀ ਜਾਂਦੇ ਇਹਦੇ ਬਸ। ਤੇ ਆਪਣੇ ਅਮਰੂਦ ਮਰਾਦ ਵੇਹਨੇ ਆ, ਜੇ ਖਾਣ ਯੋਗ ਹੋਇਆ ਤਾਂ ਖਾ ਲੈਂਦੇ ਆ। ਉਹ ਇੱਕ ਤੋਤੇ ਦਾ ਕੱਟਿਆ ਵੀ, ਉਹ ਲਾਹ ਕੇ ਵੇਹਨੇ ਆਪਾਂ, ਆਜੋ ਦੇਖਦੇ ਆ। ਤੇ ਮਿੱਤਰੋ, ਉਹ ਵਾਲਾ ਅਮਰੂਦ ਤਾਂ ਉੱਚਾ ਸੀਗਾ, ਉੱਥੋਂ ਤੀਕ ਆਪਣੇ ਤੋਂ ਨਹੀਂ ਪਹੁੰਚਿਆ ਜਾਣਾ। ਭਾਲ ਲੱਭ ਲੁੱਭ ਕੇ ਵੇਖ ਲਿਆ ਆਪਾਂ, ਤਾਂਹ ਚੜ੍ਹ ਕੇ ਵੀ ਵੇਖ ਲਿਆ, ਪਰ ਉੱਥੋਂ ਤੀਕ ਨਹੀਂ ਲੱਭਿਆ ਜਾਣਾ। ਤੇ ਫਿਰ ਆਪਾਂ ਹੁਣ ਫਿਰ ਖੇਤ ਹੀ ਚੱਲਦੇ ਹਾਂ ਵੇਖ ਕੇ, ਉਹ ਤਾਂ ਸੌਰੀ ਤਾਂ ਹੀ ਚੱਲਦੇ ਹਾਂ। ਤੇ ਆਹ ਦੇਖੋ ਮਿੱਤਰੋ, ਆਪਣੇ ਸੰਤਰੇ ਵੀ ਹੋ ਗਏ ਵੈਸੇ ਤਾਂ, ਕਿੰਨੂ ਮਤਲਬ ਖੱਟੇ ਖੱਟੇ ਹੋਏ ਪਏ ਆ, ਖਾਣ ਯੋਗ ਹੋਏ ਪਏ ਆ ਵੀ। ਆਜੋ ਚੱਲਦੇ ਹਾਂ ਤਾਂ ਚ ਵੇਖਦੇ ਹਾਂ ਮਾਹੌਲ ਸ਼ੌਲ ਕਿੱਦਾਂ ਦਾ। ਤੇ ਮਿੱਤਰੋ, ਆ ਗਿਆ ਆਪਾਂ ਕੱਸੀ ਦੇ ਉੱਤੇ। ਦੇਖੋ ਫਿਰ ਇੱਧਰ ਸਬਜ਼ੀਆਂ ਤੇ ਇੱਧਰ ਕੱਸੀ 'ਚ ਪਾਣੀ ਘੱਟ ਹੀ ਆਣਾ, ਕਿਉਂਕਿ ਕਣਕਾਂ ਬੀਜੀਆਂ ਵੀ ਆ, ਪਾਣੀ ਦੀ ਇੰਨੀ ਲੋੜ ਨਹੀਂ ਪੈਂਦੀ। ਤੇ ਆਹ ਛੋਲੇ ਆਪਣੇ, ਇੱਧਰ ਵੀ ਛੋਲੇ ਆ। ਇੱਧਰ ਆਪਾਂ ਲਾਈਨਾਂ ਚ ਲਾਏ ਸੀ ਤੇ ਇੱਧਰ ਆਪਾਂ ਛਿੱਟਾ ਦਿੱਤਾ ਸੀ। ਇੱਧਰ ਐਂ ਜਿਹੇ ਹੋਏ ਆ, ਇੱਧਰ ਘੈਂਟ ਲੱਗਦੇ ਆ ਲਾਏ ਲਾਈਨਾਂ ਵਾਲੇ। ਤੇ ਇੱਧਰ ਪਾਲਕ, ਵਾਹ ਜੀ ਵਾਹ। ਪਾਲਕ ਪਹਿਲਾਂ ਤਾਂ ਆਪਾਂ ਪੱਟਣ ਨੂੰ ਤਿਆਰ ਹੋ ਗਏ, ਕਿਉਂਕਿ ਉੱਤੋਂ ਸੜ ਜਿਹੀ ਗਿਆ ਸੀ। ਆਪਾਂ ਇੱਕ ਸਪਰੇਅ ਕੀਤੀ ਸੀਗੀ, ਬਲੌਗ ਦੇ ਵਿੱਚ ਦੇਖ ਲਿਓ ਭਲਾ ਤੁਸੀਂ। ਉਹ ਸਪਰੇਅ ਕੀਤੀ, ਉਹਦੇ ਨਾਲ ਖਰਾਬ ਹੀ ਹੋ ਗਿਆ ਸੀ ਉੱਤੋਂ। ਫਿਰ ਆਪਾਂ ਇੱਕ ਵਾਰੀ ਸਾਰਾ ਵੱਢਤਾ, ਫਿਰ ਐਂ ਦੁਬਾਰਾ ਫੁੱਟਿਆ ਆ, ਹੁਣ ਵਧੀਆ। ਤੇ ਇੱਥੇ ਪਹਿਲਾਂ ਤਾਂ ਮੇਥੇ ਹੁੰਦੇ ਸੀ, ਹੁਣ ਵੀ ਮੇਥੇ ਹੀ ਲਾਏ ਆ ਸ਼ਾਇਦ, ਪੱਕਾ ਪਤਾ ਨਹੀਂ। ਤੇ ਇੱਧਰ ਆਪਣੇ ਗੋਭੀ ਤੇ ਆਹ ਮਿਰਚਾਂ ਦੇ ਬੂਟੇ ਲਾਏ, ਕੋਈ ਟਮਾਟਰਾਂ ਦੇ, ਬੈਂਗਣ ਦੇ। ਆਹ ਗੋਭੀ ਆਪਣੀ, ਗੋਭੀ ਵੈਸੇ ਤਾਂ ਚੱਲ ਪਈ, ਪਰ ਆਪਣੀ ਬਾਹਲੀ ਛੋਟੀ ਛੋਟੀ ਆ, ਲੋਕਾਂ ਦੇ ਤਾਂ ਤੋੜੀ ਜਾਂਦੇ ਗੋਭੀ। ਗੋਭੀ ਦੀ ਤਾਂ ਰੁੱਤ ਆਈ ਪਈ ਆ ਤੇ ਆਪਣੇ ਹਜੇ ਹੋਈ ਨਹੀਂ। ਤੇ ਆਹ ਗੰਢੇ ਲਾਏ ਸੀ ਇੱਧਰ ਗੰਢੇ, ਆਹ ਲਸਣ ਲਾਈ ਸੀ ਤੇ ਲਸਣ ਦੇ ਵਿੱਚ ਪਰਾਲੀ ਲਾ ਸਿੱਟੀ ਆਪਾਂ। ਤੇ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਕੌਣ ਕੌਣ ਲਸਣ ਲਾ ਕੇ ਵਿੱਚ ਪਰਾਲੀ ਸਿੱਟਦਾ ਜਾਂ ਗੰਢੇ ਲਾ ਕੇ ਵਿੱਚ ਪਰਾਲੀ ਸਿੱਟਦਾ। ਆਪਾਂ ਗੰਢਿਆਂ ਦੇ ਵਿੱਚ ਨਹੀਂ ਪਰਾਲੀ ਸਿੱਟਦੇ ਹੁੰਦੇ ਤੇ ਲਸਣਾਂ ਦੇ ਵਿੱਚ ਪਰਾਲੀ ਜ਼ਰੂਰ ਸਿੱਟ ਦਿੰਦੇ ਆਪਾਂ।
ਤੇ ਹੁਣ ਮਿੱਤਰੋ ਆਪਣੇ ਘਰ ਦੇ ਪਿੱਛੇ ਜਿਹੜੀਆਂ ਸਬਜ਼ੀਆਂ ਲਾਈਆਂ ਸੀ, ਉੱਥੇ ਸਰੋਂ ਤਾਂ ਖਤਮ ਹੋ ਗਈ ਉਹ ਸਪਰੇਅ ਨਾਲ, ਪਤਾ ਨਹੀਂ ਕੀ ਗੱਲ ਬਣ ਗਈ ਉਹਨੂੰ ਤਾਂ। ਤੇ ਉੱਥੇ ਹੁਣ ਆਪਾਂ ਵੱਟਾਂ ਬਣਾ ਕੇ ਲਾਵਾਂਗੇ ਟਿੰਡੋ ਤੇ ਕੱਦੂ। ਦੇਖਿਓ ਇਹ ਫਿਰ ਤੁਸੀਂ, ਟਿੰਡੋ ਕੱਦੂ ਕਰ ਦੇਣੇ ਆ ਵਾਧੂ। ਤੇ ਇੱਥੇ ਵਾਲਾ ਪਾਲਕ ਨਹੀਂ ਹੋਇਆ ਮਿੱਤਰੋ, ਇਹ ਘੱਟ ਹੋਇਆ ਥੋੜ੍ਹਾ ਜਿਹਾ, ਕੱਲ੍ਹ ਪਰਸੋਂ ਵੱਢਿਆ ਵੀ ਇਹ, ਪਰ ਇਹਨੇ ਫੁੱਟਿਆ ਨਹੀਂ ਅਜੇ ਤੱਕ, ਤਾਂ ਥੋੜ੍ਹਾ ਫੁੱਟਿਆ। ਤੇ ਮੌਸਮ ਚੈੱਕ ਕਰੋ ਤੁਸੀਂ ਇੱਥੋਂ।
ਓਏ, ਤੇਰੀ ਬਣ ਗਈ
ਸੱਟ ਨਾ ਦੇਈਂ ਕਿਤੇ, ਇੱਧਰ ਦੀ ਕੇਲੇ ਆ ਜੀ ਸਿੱਟਦੇ।
ਕੇਲੇ ਥੋੜੀ ਆ ਭਰਾਵਾ। ਕਿਤੇ ਟਰੈਕਟਰ ਨਾਲ ਟੋਏ ਪਕੜਨਾ ਪਵੇ।
ਤੁਸੀਂ ਨਾ ਡਿੱਗ ਪਏ।
ਇਹ ਨਹੀਂ ਟੋਜਨ ਪਾਉਂਦਾ।
ਤੇ ਮਿੱਤਰੋ ਆਪਾਂ ਖੇਤ ਆਏ ਵੀ ਸੀ ਤੇ ਉੱਥੋਂ ਆਪਾਂ ਫਿਰ ਜਾ ਵੜੇ ਸੀ ਆਪਣੇ ਇੱਧਰ ਪਿੰਡ ਜਾ ਵੜੇ ਸੀ, ਕਿਉਂਕਿ ਉੱਥੇ ਆਪਾਂ ਨੂੰ ਫਿਰ ਪਤਾ ਲੱਗਿਆ ਵੀ ਇੱਕ ਟਰੈਕਟਰ ਖੁੱਭਿਆ ਖੜਾ ਗਾ, ਆਪਣੇ ਟੀ-ਰੈਕਸ ਦਾ ਭਾਈ ਖੁੱਭਿਆ ਖੜਾ, ਤਾਂ ਕਰਕੇ ਆਪਾਂ ਉੱਥੇ ਜਾ ਵੜੇ, ਸੌਰੀ ਖੇਤ ਆਖੀ ਨਾ, ਉੱਥੇ ਜਾ ਵੜੇ ਪਿੰਡ। ਉਹ ਸੇਮ ਨਾਲੇ ਦੇ ਵਿੱਚ ਪਤਾ ਨਹੀਂ ਕੀ ਪਤਾ ਕਿਵੇਂ ਤਾਰਤਾ, ਲੀਚੀ ਲੂਚੀ ਵੱਜ ਗਈ ਆਂਦੇ। ਤੇ ਆਪਣੇ ਇੱਧਰ ਨੇੜੇ ਪਿੰਡ ਦਾ ਹੀ ਸੀਗਾ, ਆਪਣੇ ਨਾਲ ਲੱਗਦੇ ਪਿੰਡ ਦਾ ਹੀ ਸੀਗਾ ਟਰੈਕਟਰ ਵੀ, 2511 ਚਿੱਟੇ ਰੰਗ ਦਾ। ਤੇ ਮਿੱਤਰੋ ਆਪਾਂ ਉੱਥੇ ਹੁਣ ਆਪਾਂ ਵਿੱਚ ਬੋਲੇ ਨਹੀਂ, ਕਿਉਂਕਿ ਭੈੜਾ ਲੱਗਦਾ ਵੀ ਇੰਨੇ ਬੰਦਿਆਂ ਦੇ ਵਿੱਚ ਵੀ ਉਧਰ ਟਰੈਕਟਰ ਉਤਰਿਆ ਖੜਾ ਤੇ ਉਧਰ ਇਹਨੂੰ ਵਲੌਗ ਬਣਾਉਣ ਦੀ ਬਣੀ ਆ, ਤਾਂ ਕਰਕੇ ਆਪਾਂ ਉੱਥੇ ਵਿੱਚ ਨਹੀਂ ਬੋਲੇ, ਉਹ ਵੀਡੀਓ ਬਣਾ ਲਈਆਂ ਆਪਾਂ ਦੋ ਤਿੰਨ। ਧੰਨਵਾਦ ਮਿੱਤਰੋ।